ਅੱਜ ਕੱਲ੍ਹ ਦਾ ਜੋ ਸਮਾਂ ਗਾ, ਉਹ ਇਦਾਂ ਦਾ ਸਮਾਂ ਗਾ ਕਿ ਹਰ ਇੱਕ ਬੰਦੇ ਨੂੰ ਇਹ ਲੱਗਦਾ ਹੈ ਕਿ ਮੈਂ ਆਪਣੀ ਮਰਜ਼ੀ ਦਾ ਆਪ ਮਾਲਕ ਹਾਂ, ਮੇਰਾ ਜੋ ਜੀ ਕਰੇਗਾ ਮੈਂ ਉਹ ਕਰਾਂਗਾ, ਮੈਨੂੰ ਕੋਈ ਵੀ ਰੋਕਣ ਟੋਕਣ ਵਾਲਾ ਨਹੀਂ ਹੋਣਾ ਚਾਹੀਦਾ, ਮੇਰੇ ਉੱਤੇ ਬੰਦਸ਼ਾਂ ਲਗਾਉਣ ਵਾਲਾ ਨਹੀਂ ਹੋਣਾ ਚਾਹੀਦਾ। ਪਰ ਜੋ ਰਿਸ਼ਤੇ ਹੁੰਦੇ ਨੇ, ਜੋ ਨਾਤੇ ਹੁੰਦੇ ਨੇ, ਉਹ ਇਸ ਗੱਲ ਦੀ ਕਈ ਵਾਰ ਇਜਾਜ਼ਤ ਨਹੀਂ ਦਿੰਦੇ। ਬੰਦੇ ਦੀ ਆਜ਼ਾਦੀ ਤੇ ਉਹ ਚੀਜ਼ਾਂ ਲਗਾਮ ਲਗਾਉਂਦੀਆਂ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਜੇ ਐਦਾਂ ਹੋਵੇਗਾ ਤਾਂ ਇਸ ਦਾ ਜੋ ਸਿੱਟਾ ਗਾ ਭਿਆਨਕ ਨਿਕਲੇਗਾ, ਇਸ ਨਾਲ ਬਰਬਾਦੀ ਹੋ ਸਕਦੀ ਹੈ, ਇਸ ਦੇ ਨਾਲ ਬਹੁਤ ਕੁਝ ਉੱਜੜ ਸਕਦਾ ਹੈ। ਪਰ ਜੋ ਇਨਸਾਨ ਹੁੰਦਾ, ਜੋ ਸੋਚਦਾ ਹੁੰਦਾ ਕਿ ਮੈਂ ਆਜ਼ਾਦ ਰਹਾਂ, ਮੇਰੇ ਉੱਤੇ ਬੰਦਿਸ਼ ਨਾ ਹੋਵੇ, ਉਸ ਨੂੰ ਲੱਗਦਾ ਹੈ ਕਿ ਇਹ ਮੇਰੇ ਦੁਸ਼ਮਣ ਨੇ, ਇਹ ਮੇਰੇ ਵਾਸਤੇ ਸਹੀ ਨਹੀਂ ਸੋਚ ਰਹੇ। ਅੱਜ ਦੀ ਸੱਚੀ ਘਟਨਾ ਦੇ ਵਿੱਚ ਇੱਕ ਕਤਲ ਹੁੰਦਾ ਹੈ ਤੇ ਉਸ ਦੇ ਖੂਨ ਦੇ ਨਾਲ ਬਾਲਟੀ ਭਰ ਲੈਤੀ ਜਾਂਦੀ ਹੈ, ਤੇ ਇਹ ਕਤਲ ਇੰਨੀ ਸਫਾਈ ਦੇ ਨਾਲ ਕੀਤਾ ਜਾਂਦਾ ਹੈ ਕਿ 4 ਸਾਲ ਬਾਅਦ ਇਸ ਕਤਲ ਦਾ ਪਤਾ ਲੱਗਦਾ ਹੈ। ਤੇ ਜਦੋਂ ਫਿਰ ਇਸ ਕਤਲ ਦੀ ਸੱਚਾਈ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ, ਸਭ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਗਾਜ਼ੀਆਬਾਦ, ਇੱਥੋਂ ਦਾ ਰਹਿਣ ਵਾਲਾ ਚੰਦਰਵੀਰ ਸਿੰਘ, ਜਿਸ ਦੀ ਪਤਨੀ ਦਾ ਨਾਮ ਸਵੇਤਾ ਹੁੰਦਾ ਹੈ। ਸਵੇਤਾ ਮੱਧ ਪ੍ਰਦੇਸ਼ ਦੇ ਗਵਾਲੀਅਰ ਦੀ ਰਹਿਣ ਵਾਲੀ ਹੁੰਦੀ ਹੈ। ਇਸ ਦਾ ਪਹਿਲਾਂ ਵੀ ਵਿਆਹ ਹੋਇਆ ਹੁੰਦਾ ਹੈ, ਪਰ ਇਸ ਦਾ ਤਲਾਕ ਹੋ ਜਾਂਦਾ ਹੈ। ਤਲਾਕ ਹੋਣ ਤੋਂ ਬਾਅਦ ਇਸ ਨੂੰ ਮਿਲਦਾ ਹੈ ਚੰਦਰਵੀਰ ਸਿੰਘ। ਚੰਦਰਵੀਰ ਦੇ ਨਾਲ ਇਸ ਦੀਆਂ ਨਜ਼ਦੀਕੀਆਂ ਹੁੰਦੀਆਂ ਤੇ ਇਹ ਵਿਆਹ ਕਰਵਾ ਲੈਂਦੀ ਹੈ। ਚੰਦਰਵੀਰ ਅਤੇ ਸਵੇਤਾ ਦੋਨਾਂ ਦੇ ਵਿੱਚ ਤਕਰੀਬਨ 16 ਸਾਲ ਦਾ ਫਰਕ ਹੁੰਦਾ ਹੈ। ਜ਼ਿੰਦਗੀ ਠੀਕ ਚੱਲ ਰਹੀ ਹੁੰਦੀ ਹੈ। ਇਹਨਾਂ ਦੇ ਘਰ 3 ਬੱਚਿਆਂ ਦਾ ਜਨਮ ਹੁੰਦਾ ਹੈ, 2 ਕੁੜੀਆਂ ਤੇ 1 ਮੁੰਡਾ। ਸਭ ਕੁਝ ਵਧੀਆ ਚੱਲਦਾ ਹੁੰਦਾ। ਵਧੀਆ ਚੱਲਦੇ ਚੱਲਦੇ 28 ਸਤੰਬਰ 2018 ਆ ਜਾਂਦਾ ਹੈ ਤਾਂ ਚੰਦਰਵੀਰ ਸਿੰਘ ਲਾਪਤਾ ਹੋ ਜਾਂਦਾ ਹੈ। ਹੁਣ ਉਸ ਦੀ ਪਤਨੀ ਬੜੀ ਪਰੇਸ਼ਾਨ ਹੁੰਦੀ ਹੈ ਸਵੇਤਾ, ਉਹ ਉਸ ਦੀ ਤਲਾਸ਼ ਕਰਦੀ ਹੈ। 29 ਸਤੰਬਰ ਆ ਜਾਂਦਾ ਹੈ। ਉਹ ਆਪਣੇ ਜੇਠ ਭੂਰਾ ਸਿੰਘ ਨੂੰ ਕਹਿੰਦੀ ਹੈ ਕਿ ਚੰਦਰਵੀਰ ਰਾਤ ਦਾ ਘਰ ਨਹੀਂ ਆਇਆ, ਉਹ ਲਾਪਤਾ ਹੋ ਗਿਆ, ਉਸ ਦੀ ਤਲਾਸ਼ ਕਰੋ। ਉਸ ਦੀ ਤਲਾਸ਼ ਕੀਤੀ ਜਾਂਦੀ ਹੈ। ਇਧਰੋਂ ਉਧਰੋਂ ਰਿਸ਼ਤੇਦਾਰੀਆਂ ਦੇ ਵਿੱਚੋਂ, ਦੋਸਤ ਮਿੱਤਰਾਂ ਦੇ ਵਿੱਚੋਂ ਉਸ ਦਾ ਪਤਾ ਕੀਤਾ ਜਾਂਦਾ, ਪਰ ਚੰਦਰਵੀਰ ਦਾ ਕੁਝ ਵੀ ਪਤਾ ਨਹੀਂ ਲੱਗਦਾ। ਹੁਣ 5 ਅਕਤੂਬਰ 2018 ਨੂੰ ਪੁਲਿਸ ਦੇ ਵਿੱਚ ਚੰਦਰਵੀਰ ਸਿੰਘ ਦੀ ਗੁੰਮਸ਼ੁਦਗੀ ਦੀ ਕੰਪਲੇਂਟ ਦਰਜ ਕਰਵਾਈ ਜਾਂਦੀ ਹੈ। ਪੁਲਿਸ ਆਪਣੇ ਤੌਰ ਤੇ ਚੰਦਰਵੀਰ ਦੀ ਤਲਾਸ਼ ਕਰਦੀ ਹੈ, ਪਰ ਚੰਦਰਵੀਰ ਦਾ ਕੁਝ ਵੀ ਪਤਾ ਨਹੀਂ ਲੱਗਦਾ। ਹੁਣ ਸਮਾਂ ਲੰਘਦਾ ਹੈ, ਤਕਰੀਬਨ 1-1.5 ਸਾਲ ਲੰਘ ਜਾਂਦਾ ਹੈ, ਪਰ ਚੰਦਰਵੀਰ ਦਾ ਕੁਝ ਵੀ ਪਤਾ ਨਹੀਂ ਲੱਗਿਆ ਸੀ। ਜੋ ਭੂਰਾ ਸਿੰਘ ਸੀ, ਸਵੇਤਾ ਦਾ ਜੇਠ, ਉਸ ਦਾ ਕਤਲ ਹੋ ਜਾਂਦਾ ਹੈ। ਹੁਣ ਪੁਲਿਸ ਨੂੰ ਲੱਗਦਾ ਹੈ ਕਿ ਜੋ ਚੰਦਰਵੀਰ ਦਾ ਭਰਾ ਸੀ ਭੂਰਾ ਸਿੰਘ, ਉਸ ਨੇ ਕੰਪਲੇਂਟ ਲਿਖਾਈ ਸੀ, ਉਸ ਦਾ ਕਿਸੇ ਨੇ ਕਤਲ ਕਰ ਦਿੱਤਾ, ਜ਼ਰੂਰ ਕੁਛ ਇਸ ਕੇਸ ਦੇ ਨਾਲ ਜੁੜਿਆ ਨਾ ਹੋਵੇ, ਕਿਸੇ ਨੇ ਇਸ ਕਰਕੇ ਹੀ ਭੂਰਾ ਸਿੰਘ ਦਾ ਕਤਲ ਨਾ ਕੀਤਾ ਹੋਵੇ। ਪਰ ਪੁਲਿਸ ਜਦੋਂ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਪਤਾ ਲੱਗਦਾ ਕਿ ਭੂਰਾ ਸਿੰਘ ਦਾ ਜੋ ਕਤਲ ਕੀਤਾ ਉਹ ਉਸ ਦੇ ਮੁੰਡੇ ਨੇ ਕੀਤਾ। ਉਸ ਦੇ ਡੰਡਿਆਂ ਦੇ ਨਾਲ ਉਸ ਉੱਤੇ ਵਾਰ ਕੀਤੇ ਗਏ ਤੇ ਭੂਰਾ ਸਿੰਘ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਪਿੱਛੇ ਜੋ ਰੀਜ਼ਨ ਸਾਹਮਣੇ ਆਇਆ, ਇਹ ਆਇਆ ਕਿ ਭੂਰਾ ਸਿੰਘ ਆਪਣੀ ਨੂੰਹ ਦੇ ਉੱਤੇ ਮਾੜੀ ਨਿਗਾਹ ਰੱਖਦਾ ਸੀ, ਇਸ ਕਰਕੇ ਭੂਰਾ ਸਿੰਘ ਦੇ ਮੁੰਡੇ ਨੇ ਹੀ ਉਸ ਦਾ ਕਤਲ ਕਰ ਦਿੱਤਾ। ਇਸ ਗੱਲ ਦਾ ਚੰਦਰਵੀਰ ਸਿੰਘ ਦੀ ਗੁੰਮਸ਼ੁਦਗੀ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੁੰਦਾ। ਸਮਾਂ ਲੰਘਦਾ ਰਹਿੰਦਾ ਹੈ ਤੇ ਜੋ ਸਵੇਤਾ ਹੁੰਦੀ ਆ, ਉਹ ਕਈ ਮਹੀਨਿਆਂ ਬਾਅਦ ਜਾ ਕੇ ਥਾਣੇ ਦੇ ਵਿੱਚ ਪਤਾ ਕਰਦੀ ਆ ਕਿ ਮੇਰੇ ਪਤੀ ਦਾ ਪਤਾ ਲੱਗਿਆ ਜਾਂ ਨਹੀਂ ਲੱਗਿਆ, ਪਰ ਉਸ ਦੇ ਪਤੀ ਦਾ ਕੁਝ ਵੀ ਪਤਾ ਨਹੀਂ ਲੱਗਦਾ। ਹੁਣ ਸਮਾਂ ਅੱਗੇ ਲੰਘ ਜਾਂਦਾ ਗਾ, ਤਕਰੀਬਨ 4 ਸਾਲ ਇਸ ਕੇਸ ਨੂੰ, ਜਾਣੀ ਚੰਦਰਵੀਰ ਸਿੰਘ ਨੂੰ ਲਾਪਤਾ ਹੋਏ ਨੂੰ ਹੋ ਜਾਂਦੇ ਨੇ। ਹੁਣ ਇੱਕ ਨਵਾਂ ਐਸਐਸਪੀ ਗਾਜ਼ੀਆਬਾਦ ਦੇ ਵਿੱਚ ਆਉਂਦਾ ਹੈ ਤੇ ਉਹ ਜੋ ਪੁਰਾਣੀਆਂ ਫਾਈਲਾਂ ਸੀ, ਜੋ ਕਿ ਅਨਸੋਲਵਡ ਕੇਸ ਸੀ, ਉਹ ਫਾਈਲਾਂ ਮੰਗਵਾਉਂਦਾ ਗਾ ਤੇ ਉਹਨਾਂ ਫਾਈਲਾਂ ਦੇ ਵਿੱਚੋਂ ਚੰਦਰਵੀਰ ਸਿੰਘ ਦੀ ਫਾਈਲ ਵੀ ਉਸ ਦੇ ਸਾਹਮਣੇ ਆਉਂਦੀ ਹੈ। ਤਾਂ ਜੋ ਐਸਐਸਪੀ ਸਾਹਿਬ ਸੀ, ਉਹ ਸੋਚਦੇ ਨੇ ਕਿ ਤਕਰੀਬਨ 4 ਸਾਲ ਹੋ ਗਏ, ਇਹ ਬੰਦੇ ਦਾ ਕੁਝ ਵੀ ਪਤਾ ਕਿਉਂ ਨਹੀਂ ਲੱਗਿਆ। ਇਸ ਕੇਸ ਉੱਤੇ ਹੁਣ ਗੌਰ ਕੀਤੀ ਜਾਂਦੀ ਹੈ, ਯਾਨੀ ਇਸ ਫਾਈਲ ਨੂੰ ਦੁਬਾਰਾ ਤੋਂ ਫੇਰ ਰੀਓਪਨ ਕੀਤਾ ਜਾਂਦਾ ਹੈ। ਜੋ ਚੰਦਰਵੀਰ ਦੀ ਘਰਵਾਲੀ ਸੀ ਸਵੇਤਾ, ਉਸ ਉੱਪਰ ਵੀ ਹੁਣ ਨਿਗਾਹ ਰੱਖੀ ਜਾਂਦੀ ਹੈ, ਕਿਉਂਕਿ ਐਸਐਸਪੀ ਸਾਹਿਬ ਨੂੰ ਇਹ ਸੀ ਕਿ ਮੈਂ ਇਸ ਕੇਸ ਨੂੰ ਸੋਲਵ ਕਰਕੇ ਹੀ ਦਮ ਲਵਾਂਗਾ। ਉਸ ਉੱਤੇ ਨਿਗਾਹ ਰੱਖੀ ਜਾਂਦੀ ਹੈ ਤਾਂ ਪਤਾ ਲੱਗਦਾ ਕਿ ਉਸ ਨੂੰ ਤਾਂ ਆਪਣੇ ਪਤੀ ਗੁੰਮ ਹੋਣ ਦਾ ਕੋਈ ਦੁੱਖ ਹੀ ਨਹੀਂ, ਉਹ ਤਾਂ ਆਪਣੀ ਜ਼ਿੰਦਗੀ ਆਰਾਮ ਨਾਲ ਕੱਟ ਰਹੀ ਹੈ। ਉਸ ਦੇ ਚਿਹਰੇ ਤੇ ਤਾਂ ਕੋਈ ਵੀ ਨਮੋਸ਼ੀ ਨਹੀਂ ਕਿ ਉਸ ਦਾ ਪਤੀ ਲਾਪਤਾ ਹੈਗਾ, ਉਸ ਦਾ ਪਤੀ ਉਸ ਦੇ ਕੋਲ ਨਹੀਂ। ਪੁਲਿਸ ਨੂੰ ਇਸ ਗੱਲ ਤੇ ਸ਼ੱਕ ਹੁੰਦਾ ਹੈ।
ਤੇ ਪੁਲਿਸ ਨੂੰ ਇਹ ਵੀ ਪਤਾ ਲੱਗਦਾ ਹੈ ਕਿ ਜੋ ਸਵੇਤਾ ਗੀ, ਉਸ ਦੇ ਨਜਾਇਜ਼ ਸਬੰਧ ਉਸ ਦੇ ਗਵਾਂਢ ਵਿੱਚ ਰਹਿਣ ਵਾਲੇ ਹੀ ਅਰੁਣ ਦੇ ਨਾਲ ਹੈ। ਹੁਣ ਪੁਲਿਸ ਇਸ ਗੱਲ ਨੂੰ ਪ੍ਰੂਵ ਕਰਨਾ ਚਾਹੁੰਦੀ ਸੀ, ਇਸ ਗੱਲ ਨੂੰ ਸਾਬਤ ਕਰਨਾ ਚਾਹੁੰਦੀ ਸੀ ਕਿ ਇਹ ਸਹੀ ਹੈ ਜਾਂ ਇਹ ਗਲਤ ਹੈ, ਕਿਉਂਕਿ ਇਹ ਗੱਲਾਂ ਤਾਂ ਲੋਕਾਂ ਤੋਂ ਸੁਣੀਆਂ ਸੁਣਾਈਆਂ ਪੁਲਿਸ ਨੂੰ ਪਤਾ ਲੱਗੀਆਂ ਸੀ। ਹੁਣ ਪੁਲਿਸ ਸਵੇਤਾ ਦੀ ਵੱਡੀ ਕੁੜੀ ਜੋ 16 ਸਾਲਾਂ ਸੀ, ਇਹਨਾਂ ਨੂੰ ਇਸ ਕੇਸ ਬਾਰੇ ਪੁੱਛਗਿੱਛ ਕਰਨ ਲਈ ਬੁਲਾਉਂਦੀ ਹੈ ਚੰਦਰਵੀਰ ਸਿੰਘ ਦੀ ਗੁੰਮਸ਼ੁਦਗੀ ਦੇ। ਹੁਣ ਪੁਲਿਸ ਜੋ ਕੁੜੀ ਹੁੰਦੀ ਹੈ ਉਸ ਨੂੰ ਬੜੇ ਪਿਆਰ ਦੇ ਨਾਲ ਉਸ ਤੋਂ ਪੁੱਛਗਿੱਛ ਕਰਦੀ ਹੈ ਤੇ ਉਸ ਤੋਂ ਪੁੱਛਦੀ ਹੈ ਕਿ ਤੇਰੀ ਮਾਂ ਜੋ ਸਵੇਤਾ ਗੀ, ਕੀ ਉਸ ਦੇ ਕਿਸੇ ਨਾਲ ਸੰਬੰਧ ਨੇ ਜਾਂ ਤੁਹਾਡੇ ਘਰੇ ਕੋਈ ਆਉਂਦਾ ਜਾਂਦਾ? ਤਾਂ ਉਹ ਦੱਸਦੀ ਹੈ ਕਿ ਹਾਂ, ਸਾਡੇ ਗੁਆਂਢ ਦੇ ਵਿੱਚ ਹੀ ਰਹਿਣ ਵਾਲਾ ਅਰੁਣ, ਉਸ ਨਾਲ ਮੇਰੀ ਮਾਂ ਦੇ ਸੰਬੰਧ ਨੇ, ਉਹ ਸਾਡੇ ਘਰੇ ਆਉਂਦਾ ਜਾਂਦਾ ਗਾ, ਉਹ ਮੇਰੀ ਮਾਂ ਨਾਲ ਇੱਦਾਂ ਰਹਿੰਦਾ ਜਿਵੇਂ ਉਸ ਦਾ ਪਤੀ ਹੋਵੇ। ਹੁਣ ਪੁਲਿਸ ਦਾ ਜੋ ਸ਼ੱਕ ਸੀ ਉਹ ਯਕੀਨ ਵਿੱਚ ਬਦਲਣਾ ਸ਼ੁਰੂ ਹੋ ਗਿਆ ਸੀ। ਪੁਲਿਸ ਨੂੰ ਲੱਗਿਆ ਕਿ ਜੋ ਇਹ ਚੰਦਰਵੀਰ ਸਿੰਘ ਲਾਪਤਾ ਹੋਇਆ ਉਸ ਪਿੱਛੇ ਇਹ ਹੀ ਕਾਰਨ ਹੋ ਸਕਦਾ ਹੈ। ਹੁਣ ਅਰੁਣ ਨੂੰ ਪੁਲਿਸ ਹਿਰਾਸਤ ਦੇ ਵਿੱਚ ਲੈਂਦੀ ਹੈ, ਇਸ ਤੋਂ ਪੁੱਛਗਿੱਛ ਕਰਦੀ ਹੈ, ਤਾਂ ਇਹ ਮੰਨ ਜਾਂਦਾ ਕਿ ਹਾਂ, ਮੇਰੇ ਸਵੇਤਾ ਦੇ ਨਾਲ ਸੰਬੰਧ ਨੇ। ਪਰ ਜਦੋਂ ਪੁਲਿਸ ਕਹਿੰਦੀ ਹੈ ਕਿ ਚੰਦਰਵੀਰ ਸਿੰਘ ਕਿੱਥੇ ਹੈ, ਤਾਂ ਅਰੁਣ ਕਹਿੰਦਾ ਕਿ ਮੈਨੂੰ ਉਸ ਬਾਰੇ ਕੁਝ ਵੀ ਨਹੀਂ ਪਤਾ। ਹੁਣ ਪੁਲਿਸ ਫਿਰ ਇਸ ਤੋਂ ਸਖਤੀ ਦੇ ਨਾਲ ਪੁੱਛਦੀ ਹੈ। ਜਦੋਂ ਫਿਰ ਪੁਲਿਸ ਸਖਤੀ ਤੇ ਆਉਂਦੀ ਹੈ ਤਾਂ ਜੋ ਕਹਾਣੀ ਪੁਲਿਸ ਦੇ ਸਾਹਮਣੇ ਨਿਕਲ ਕੇ ਆਉਂਦੀ ਹੈ ਉਹ ਹੋਸ਼ ਉਡਾਉਣ ਵਾਲੀ ਸੀ। ਇਹ ਦੱਸਦੇ ਨੇ ਕਿ 28 ਸਤੰਬਰ 2018 ਨੂੰ ਜਦੋਂ ਚੰਦਰਵੀਰ ਸਿੰਘ ਘਰ ਆਉਂਦਾ ਹੈ ਰਾਤ ਸਮੇਂ, ਉਹ ਨਸ਼ੇ ਦੇ ਵਿੱਚ ਟੁੰਨ ਹੁੰਦਾ, ਕਿਉਂਕਿ ਜੋ ਚੰਦਰਵੀਰ ਸਿੰਘ ਸੀ ਉਸ ਨੂੰ ਅਰੁਣ ਅਤੇ ਆਪਣੀ ਪਤਨੀ ਸਵੇਤਾ ਦੇ ਨਜਾਇਜ਼ ਸੰਬੰਧਾਂ ਬਾਰੇ ਪਤਾ ਲੱਗ ਚੁੱਕਿਆ ਸੀ, ਕਿਉਂਕਿ ਜੋ ਅਰੁਣ ਸੀ ਉਹ ਇਹਨਾਂ ਦੇ ਘਰ ਦੇ ਬਿਲਕੁਲ ਨਾਲ ਹੀ ਰਹਿੰਦਾ ਸੀ, ਇਹਨਾਂ ਦੇ ਘਰ ਦੀਆਂ ਛੱਤਾਂ ਜੁੜੀਆਂ ਹੋਈਆਂ ਸੀ। ਸਵੇਤਾ ਤੇ ਅਰੁਣ ਦੀ ਮੁਲਾਕਾਤ ਹੁੰਦੀ ਹੈ, ਉਸ ਤੋਂ ਬਾਅਦ ਇਹਨਾਂ ਦੀਆਂ ਨਜ਼ਦੀਕੀਆਂ ਵੱਧਦੀਆਂ, ਪਿਆਰ ਹੋ ਜਾਂਦਾ, ਸੰਬੰਧ ਬਣਾਉਣ ਲੱਗ ਜਾਂਦੇ ਨੇ। ਹੁਣ ਜੋ ਅਰੁਣ ਸੀ ਉਹ ਸੱਤ ਦੇ ਜਰੀਏ ਹੀ ਇਹਨਾਂ ਦੇ ਘਰ ਆ ਜਾਂਦਾ ਸੀ ਤੇ ਸਵੇਤਾ ਨੂੰ ਮਿਲਦਾ ਸੀ। ਚੰਦਰਵੀਰ ਸਿੰਘ ਨੂੰ ਇਸ ਗੱਲ ਦਾ ਪਤਾ ਲੱਗਦਾ ਤੇ ਉਹ ਸਵੇਤਾ ਦੇ ਨਾਲ ਝਗੜਾ ਕਰਦਾ, ਲੜਾਈ ਕਰਦਾ ਤੇ ਕਹਿੰਦਾ ਕਿ ਤੂੰ ਇਹ ਕੀ ਕਰ ਰਹੀ ਹੈ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਜਾਣੀ ਐਦਾਂ ਦੀਆਂ ਕਈ ਗੱਲਾਂ ਉਸ ਦੇ ਨਾਲ ਹੁੰਦੀਆਂ ਨੇ, ਪਰ ਸਵੇਤਾ ਪਿੱਛੇ ਹਟਣ ਵਾਲੀ ਨਹੀਂ ਸੀ। ਹੁਣ ਚੰਦਰਵੀਰ ਇਸ ਗੱਲ ਤੋਂ ਨਾਰਾਜ਼ ਹੁੰਦਾ ਤੇ ਉਹ ਨਸ਼ੇ ਦਾ ਆਦੀ ਹੋ ਜਾਂਦਾ ਹੈ, ਡਿਪਰੈਸ਼ਨ ਦੇ ਵਿੱਚ ਰਹਿਣ ਲੱਗ ਜਾਂਦਾ ਕਿ ਉਸ ਦੇ ਘਰੇ ਇਹ ਕੀ ਚੱਲ ਰਿਹਾ।
ਤੇ ਰੋਜ਼ਾਨਾ ਇਹਨਾਂ ਦੇ ਘਰ ਝਗੜਾ ਹੁੰਦਾ ਹੈ। ਹੁਣ ਸਵੇਤਾ ਤੇ ਅਰੁਣ ਨੂੰ ਲੱਗਦਾ ਹੈ ਕਿ ਕਿਉਂ ਨਾ ਚੰਦਰਵੀਰ ਨੂੰ ਰਸਤੇ ਦੇ ਵਿੱਚੋਂ ਹਟਾ ਦਿੱਤਾ ਜਾਵੇ। ਜੇ ਇਸ ਨੂੰ ਰਸਤੇ ਵਿੱਚੋਂ ਹਟਾ ਦਿੱਤਾ ਜਾਏਗਾ ਤਾਂ ਸਾਡੇ ਉੱਤੇ ਰੋਕ ਟੋਕ ਲਗਾਉਣ ਵਾਲਾ ਕੋਈ ਵੀ ਨਹੀਂ ਬਚੇਗਾ, ਅਸੀਂ ਆਪਣੀ ਜ਼ਿੰਦਗੀ ਆਜ਼ਾਦੀ ਦੇ ਨਾਲ ਜਿਉਂ ਸਕਦੇ ਹਾਂ। 28 ਸਤੰਬਰ 2018 ਨੂੰ ਚੰਦਰਵੀਰ ਸਿੰਘ ਸ਼ਰਾਬ ਪੀ ਕੇ ਘਰ ਆਉਂਦਾ, ਕਿਉਂਕਿ ਰੋਜ਼ਾਨਾ ਵਾਂਗ ਹੀ ਉਹ ਨਸ਼ੇ ਦੇ ਵਿੱਚ ਟੁੰਨ ਹੋ ਕੇ ਘਰ ਆਉਂਦਾ ਸੀ। 28 ਸਤੰਬਰ 2018 ਨੂੰ ਜੋ ਸਵੇਤਾ ਹੁੰਦੀ ਆ, ਉਹ ਆਪਣੀਆਂ ਦੋਨੋਂ ਕੁੜੀਆਂ ਨੂੰ ਆਪਣੇ ਜੇਠ ਦੇ ਘਰੇ ਭੇਜ ਦਿੰਦੀ ਆ ਕਿ ਤੁਸੀਂ ਉੱਥੇ ਜਾ ਕੇ ਸੌਂ ਜਾਵੋ, ਤੇ ਇਸ ਦੇ ਘਰ ਸਿਰਫ ਇਸ ਦਾ 5 ਸਾਲਾਂ ਦਾ ਮੁੰਡਾ ਹੀ ਰਹਿ ਜਾਂਦਾ ਗਾ, ਉਹ ਸੁੱਤਾ ਪਿਆ ਹੁੰਦਾ। ਤੇ ਇੱਧਰ ਚੰਦਰਵੀਰ ਨਸ਼ੇ ਦੀ ਹਾਲਤ ਦੇ ਵਿੱਚ ਜਦੋਂ ਘਰ ਆਉਂਦਾ ਤਾਂ ਇਹਨਾਂ ਦਾ ਪਲਾਨ ਬਣਾਇਆ ਹੋਇਆ ਸੀ ਸਵੇਤਾ ਅਤੇ ਅਰੁਣ ਦਾ। ਸਵੇਤਾ ਅਰੁਣ ਨੂੰ ਬੁਲਾਉਂਦੀ ਹੈ ਕਿ ਤੂੰ ਘਰ ਆ ਜਾ ਤੇ ਅੱਜ ਆਪਾਂ ਚੰਦਰਵੀਰ ਸਿੰਘ ਨੂੰ ਮੌਤ ਦੇ ਘਾਟ ਉਤਾਰ ਦੇਵਾਂਗੇ। ਪਿਸਤੌਲ ਲਿਆ ਕੇ ਚੰਦਰਵੀਰ ਸਿੰਘ ਦੇ ਸਿਰ ਵਿੱਚ ਗੋਲੀ ਮਾਰੀ ਜਾਂਦੀ ਹੈ ਤੇ ਇਸ ਦੇ ਸਿਰ ਹੇਠਾਂ ਬਾਲਟੀ ਕਰ ਦਿੱਤੀ ਜਾਂਦੀ ਹੈ ਕਿ ਜੋ ਖੂਨ ਹੈ ਉਹ ਘਰ ਵਿੱਚ ਨਾ ਖਿੰਡੇ, ਇਸ ਬਾਲਟੀ ਦੇ ਵਿੱਚ ਹੀ ਡਿੱਗੇ। 1.5 ਘੰਟੇ ਦੇ ਵਿੱਚ ਤਕਰੀਬਨ ਚੰਦਰਵੀਰ ਸਿੰਘ ਦੇ ਖੂਨ ਨਾਲ ਬਾਲਟੀ ਭਰ ਜਾਂਦੀ ਹੈ। ਚੰਦਰਵੀਰ ਸਿੰਘ ਦੇ ਇੱਕ ਕੜਾ ਪਾਇਆ ਹੁੰਦਾ ਹੈ ਤੇ ਇਹ ਕੜਾ ਲਾਹੁਣ ਦੀ ਕੋਸ਼ਿਸ਼ ਕਰਦੇ ਆ, ਪਰ ਕੜਾ ਨਹੀਂ ਉਤਰਦਾ, ਤਾਂ ਇਹ ਕੁਹਾੜੀ ਦੇ ਨਾਲ ਉਸ ਦਾ ਹੱਥ ਵੱਢ ਕੇ ਕੜਾ ਕੱਢ ਲੈਂਦੇ ਨੇ। ਤੇ ਹੁਣ ਇਹਨਾਂ ਨੇ ਆਪਣੀ ਪਲੈਨਿੰਗ ਦੇ ਅਨੁਸਾਰ ਪਸ਼ੂਆਂ ਵਾਲੇ ਵਿੱਚ ਉੱਥੇ ਬਾੜੇ ਦੇ ਵਿੱਚ ਇਹਨਾਂ ਨੇ ਇੱਕ ਟੋਇਆ ਪੱਟਿਆ ਹੋਇਆ ਸੀ। ਰਾਤ ਨੂੰ ਤਕਰੀਬਨ 1-2 ਵਜੇ ਇਹ ਚੰਦਰਵੀਰ ਸਿੰਘ ਦੀ ਲਾਸ਼ ਨੂੰ ਲਿਜਾਂਦੇ ਨੇ, ਉਸ ਟੋਏ ਦੇ ਵਿੱਚ ਪਾ ਦਿੰਦੇ ਨੇ। ਉਸ ਦਾ ਵੱਢਿਆ ਹੋਇਆ ਹੱਥ ਤੇ ਖੂਨ ਨਾਲ ਜੋ ਭਰੀ ਹੋਈ ਬਾਲਟੀ ਸੀ ਉਹ ਵੀ ਉਸ ਟੋਏ ਦੇ ਵਿੱਚ ਡੋਲ੍ਹ ਦਿੰਦੇ ਨੇ ਤੇ ਉਸ ਤੋਂ ਬਾਅਦ ਇਸ ਉੱਪਰ ਮਿੱਟੀ ਪਾ ਦਿੰਦੇ ਨੇ, ਇੱਟਾਂ ਚਿਣ ਦਿੰਦੇ ਨੇ ਤਾਂ ਜੋ ਕਿਸੇ ਨੂੰ ਕੁਝ ਵੀ ਪਤਾ ਨਾ ਲੱਗੇ। ਇਹਨਾਂ ਨੂੰ ਲੱਗਦਾ ਕਿ ਹੁਣ ਇਸ ਗੱਲ ਬਾਰੇ ਕਿਸੇ ਨੂੰ ਕੁਝ ਪਤਾ ਨਹੀਂ ਲੱਗੇਗਾ। ਸਵੇਤਾ ਰੌਲਾ ਪਾ ਦਿੰਦੀ ਹੈ ਕਿ ਜੋ ਚੰਦਰਵੀਰ ਸਿੰਘ ਆ ਉਹ ਰਾਤ ਦਾ ਲਾਪਤਾ ਗਾ, ਉਸ ਦਾ ਕੁਝ ਵੀ ਪਤਾ ਨਹੀਂ ਲੱਗਿਆ, ਪਤਾ ਨਹੀਂ ਕਿੱਥੇ ਚਲਿਆ ਗਿਆ। ਜਾਣੀ ਐਦਾਂ ਕਰਕੇ ਉਹ ਆਪਣੇ ਜੇਠ ਨੂੰ ਕਹਿੰਦੀ ਆ ਤੇ ਲੋਕਾਂ ਦੇ ਵਿੱਚ ਇਹੀ ਚੀਜ਼ ਪ੍ਰਚਾਰਦੀ ਹੈ ਕਿ ਜੋ ਚੰਦਰਵੀਰ ਸਿੰਘ ਆ ਉਹ ਲਾਪਤਾ ਹੋ ਗਿਆ, ਉਹ ਗੁੰਮਸ਼ੁਦਾ ਹੋ ਗਿਆ। ਉਸ ਦੀ ਰਿਪੋਰਟ ਵੀ ਲਿਖਾਉਂਦੇ ਨੇ। ਪਰ ਇਹਨਾਂ ਨੂੰ ਤਾਂ ਇਹ ਲੱਗਦਾ ਸੀ ਕਿ ਹੁਣ 4 ਸਾਲ ਹੋ ਚੁੱਕੇ ਨੇ, ਹੁਣ ਸ਼ਾਇਦ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ, ਅਸੀਂ ਆਪਣੀ ਪਲਾਨਿੰਗ ਦੇ ਵਿੱਚ ਬਿਲਕੁਲ ਸਫਲ ਹੋ ਗਏ। ਪਰ ਜਿਵੇਂ ਕਹਿੰਦੇ ਨੇ ਕਿ ਜਦੋਂ ਫਿਰ ਪੁਲਿਸ ਆਪਣੀ ਆਈ ਤੇ ਆ ਜਾਂਦੀ ਹੈ, ਫਿਰ ਉਹ ਕੇਸ ਨੂੰ ਸੋਲਵ ਕਰਨ ਲਈ, ਅਪਰਾਧੀ ਨੂੰ ਫੜਨ ਲਈ ਪਤਾਲ ਤੱਕ ਵੀ ਪਹੁੰਚ ਜਾਂਦੀ ਹੈ। ਇਸੇ ਕੇਸ ਵਿੱਚ ਵੀ ਐਦਾਂ ਹੀ ਹੋਇਆ। ਹੁਣ ਅਰੁਣ ਅਤੇ ਸਵੇਤਾ ਦੋਨਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਇਹਨਾਂ ਨੇ ਇਹ ਵੀ ਦੱਸਿਆ ਕਿ ਜਿੱਥੇ ਚੰਦਰਵੀਰ ਸਿੰਘ ਦੀ ਇਹਨਾਂ ਨੇ ਲਾਸ਼ ਦਫਨ ਕੀਤੀ ਸੀ, ਉਸ ਉੱਪਰ ਇਹ ਕਮਰਾ ਪਾ ਲੈਂਦੇ ਨੇ, ਉੱਥੇ ਬੈੱਡ ਵਗੈਰਾ ਲਾ ਲੈਂਦੇ ਨੇ, ਬੈੱਡਰੂਮ ਬਣਾ ਲੈਂਦੇ ਨੇ ਤੇ ਇਸ ਕਮਰੇ ਦੇ ਵਿੱਚ ਹੀ ਇਹ ਸਬੰਧ ਬਣਾਇਆ ਕਰਦੇ ਸੀ।
ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਜਦੋਂ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਵਿੱਚ ਦੂਰੀਆਂ ਵੱਧ ਗਈਆਂ, ਤੁਹਾਡੇ ਵਿੱਚ ਮਨਮੁਟਾਵ ਵੱਧ ਗਏ, ਇਸ ਨੂੰ ਸਹੀ ਨਹੀਂ ਕੀਤਾ ਜਾ ਸਕਦਾ, ਤਾਂ ਉਸ ਦਾ ਸਭ ਤੋਂ ਵਧੀਆ ਹੱਲ ਇਹ ਹੈ ਕਿ ਤੁਸੀਂ ਦੂਸਰੇ ਬੰਦੇ ਤੋਂ ਕਿਨਾਰਾ ਕਰ ਲਵੋ। ਨਹੀਂ ਤਾਂ ਫਿਰ ਇਸ ਗੱਲ ਦੇ ਜੋ ਸਿੱਟੇ ਨੇ ਉਹ ਬੜੇ ਹੀ ਭਿਆਨਕ ਨਿਕਲਦੇ ਨੇ, ਕਿਉਂਕਿ ਆਪਾਂ ਆਏ ਦਿਨ ਦੇਖਦੇ ਹਾਂ ਕਿ ਨਜਾਇਜ਼ ਸੰਬੰਧਾਂ ਦੇ ਚੱਲਦੇ ਕੋਈ ਨਾ ਕੋਈ ਕਿਤੇ ਨਾ ਕਿਤੇ, ਕਿਤੇ ਪਤਨੀ ਪਤੀ ਨੂੰ ਮਾਰ ਦਿੰਦੀ ਹੈ ਤੇ ਕਿਤੇ ਪਤੀ ਪਤਨੀ ਨੂੰ ਮਾਰ ਦਿੰਦਾ, ਜਾਣੀ ਐਦਾਂ ਦਾ ਬਹੁਤ ਕੁਝ ਚੱਲਦਾ। ਸੋ ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।